ਮਾਤਾ ਗੁਜਰ ਕੌਰ ਅਤੇ ਛੋਟੇ ਸਾਹਿਬਜ਼ਾਦੇ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਪਿੰਡ ਗਹਿਰੀ ਬੁੱਟਰ ਵਿਖੇ ਹਰ ਤਰ੍ਹਾਂ ਦੀ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਪੱਚੀ, ਛੱਬੀ, ਸਤਾਈ ਸਤੰਬਰ ਨੂੰ ਦੁੱਧ ਦਾ ਲੰਗਰ ਲਾਇਆ ਗਿਆ ਹੈ। ਆਓ ਆਪਾਂ ਦੇਖਦੇ ਹਾਂ ਅ, ਸੇਵਾਦਾਰਾਂ ਵੱਲੋਂ ਸੇਵਾ ਕਿਵੇਂ ਨਿਭਾਈ ਜਾ ਰਹੀ ਹੈ। ਇਹ ਪਿੰਡ ਗਹਿਰੀ ਬੁੱਟਰ ਆਪਾਂ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਦੁੱਧ ਦਾ ਲੰਗਰ ਲਾਇਆ ਗਿਆ ਹੈ। ਬਹੁਤ ਵੱਡੀ ਸੇਵਾ ਹੈ, ਤਿੰਨ ਦਿਨਾਂ ਦੀ ਸੇਵਾ ਹੁੰਦੀ ਹੈ। ਕੱਲ੍ਹ ਤੋਂ ਦੁੱਧ ਦੀ ਸੇਵਾ ਚੱਲ ਰਹੀ ਹੈ ਲਗਾਤਾਰ ਨਿਰੰਤਰ ਸ਼ਾਮ ਤੱਕ, ਤਕਰੀਬਨ ਸੱਤ ਵਜੇ ਤੱਕ ਦੁੱਧ ਦੀ ਸੇਵਾ ਚੱਲੀ ਹੈ। ਅੱਜ ਦੂਜਾ ਦਿਨ ਹੈ ਤੇ ਅ, ਸੰਗਤਾਂ ਦੱਸ ਰਹੀਆਂ ਕਿ ਲੰਗਰ ਚੌਵੀ ਘੰਟੇ। ਅ, ਆਪਾਂ ਬਾਬਾ ਜੀ ਨਾਲ ਗੱਲ ਕਰਦੇ ਹਾਂ।
ਆਹੋ ਤੂੰ ਬਾਬਾ ਦੱਸੀ ਯਾਰ, ਤੂੰ ਦੱਸ ਦੇ ਗੁਰੂ ਜੱਗ ਕਰ ਜੱਗ ਕਰੀ ਗੱਲ ਯਾਰ।
ਅ, ਬਾਬਾ ਜੀ, ਅ, ਆਪਾਂ ਬਾਬਾ ਜੀ ਨਾਲ ਗੱਲ ਕਰਦੇ ਹਾਂ ਇੱਧਰ। ਅ, ਬਾਬਾ ਜੀ, ਇਹ ਅ, ਦੁੱਧ ਦੀ ਅ, ਸੇਵਾ ਚੱਲ ਰਹੀ ਹੈ, ਕਦੋਂ ਤੋਂ ਚੱਲ ਰਹੀ ਹੈ ਜੀ ਇਹ?
ਛੇ ਸੱਤ ਸਾਲ ਹੋ ਗਏ।
ਹਾਂਜੀ, ਤੇ ਇਹ ਕੈ ਦਿਨ ਚੱਲਦੀ ਹੈ ਜੀ ਆਪਣੀ?
ਤਿੰਨ ਦਿਨ ਜੀ।
ਅੱਛਾ ਜੀ। ਇਹ ਬਾਬਾ ਜੀ ਕਹਿੰਦੇ ਵੀ ਦੁੱਧ ਦੀ ਸੇਵਾ ਤਿੰਨ ਦਿਨ ਚੱਲਦੀ ਹੈ। ਇੱਧਰ ਆਪਾਂ ਮਾਤਾ ਜੀ ਲੰਗਰ ਤਿਆਰ ਕਰ ਰਹੇ ਹੈ, ਪ੍ਰਸ਼ਾਦਿਆਂ ਦਾ ਲੰਗਰ ਹੈ। ਆ ਦੇਖੋ, ਇਹ ਮਾਤਾ ਜੀ ਦੁੱਧ ਦੀ ਅ, ਲੰਗਰ ਦੀ ਸੇਵਾ ਚੱਲ ਰਹੀ ਹੈਗੀ ਤੇ ਆਪਾਂ ਹੋਰ ਵੀ ਅ, ਵੀਰਾਂ ਨਾਲ ਗੱਲ ਕਰਾਂਗੇ। ਬਹੁਤ ਵੱਡੀ ਸੇਵਾ ਹੈ।
ਆ ਕਰਦੇ ਕਰ ਗੱਲ ਕੈਸ਼ੀਅਰ ਨਾ ਕਰੋ।
ਅ, ਇਹ ਬਾਈ ਕੈਸ਼ੀਅਰ ਜੀ। ਅ, ਬਾਈ ਜੀ, ਇਹ ਦੁੱਧ ਦੀ ਸੇਵਾ ਚੱਲ ਰਹੀ ਹੈ, ਕੀ ਆਪਾਂ ਨੂੰ ਪਿੰਡ ਚੋਂ ਦੁੱਧ ਇਕੱਠਾ ਹੁੰਦਾ ਜਾਂ ਆਪਾਂ ਨੂੰ ਕੋਈ ਸੇਵਾ ਮਿਲਦੀ ਹੈ ਕੋਈ?
ਦੁੱਧ ਪਿੰਡ 'ਚ ਬਹੁਤ ਇਕੱਠਾ ਹੁੰਦਾ ਹੈ ਜੀ, ਬਹੁਤ ਜ਼ਿਆਦਾ।
ਸਾਡੇ ਪਿੰਡ ਦਾ ਨਗਰ ਤੋਂ ਹੀ ਹੈ ਜੀ।
ਹਾਂਜੀ।
ਤੇ ਬਾਹਰੋਂ ਵੀ ਪਿੰਡਾਂ 'ਚੋਂ ਆਉਂਦਾ ਹੈ। ਕੋਈ ਸ- ਸੰਗਤਾਂ ਦੇ ਸਹਿਯੋਗ ਨਾਲ ਕੋਈ ਦਾਨ ਵੀ ਦੇ ਜਾਂਦੇ ਆ ਬਸ।
ਹਾਂਜੀ ਹਾਂਜੀ ਬਾਈ ਜੀ।
ਹਾਂਜੀ, ਜਿਵੇਂ ਸਾਡੇ ਨੇੜੇ ਨੇੜੇ ਪਿੰਡਾਂ 'ਚੋਂ ਵੀ ਜੀ, ਮਛਾਣੇ ਤੋਂ, ਦੁੰਨੇ ਵਾਲੇ ਤੋਂ, ਇਹਨਾਂ ਪਿੰਡਾਂ 'ਚ ਵੀ ਸਾਨੂੰ ਦੁੱਧ ਦੀ ਸੰਯੋਗ ਮਿਲਦਾ ਜੀ।
ਹਾਂਜੀ।
ਹੈਂ।
ਹਾਂਜੀ, ਠੀਕ ਹੈ ਜੀ। ਇਹ ਇਹਨਾਂ ਦਾ ਕਹਿਣਾ ਵੀ ਦੁੱਧ ਦੀ ਸੇਵਾ ਪਿੰਡ ਚੋਂ ਅ, ਤੇ ਬਾਹਰਲੇ ਪਿੰਡਾਂ ਚੋਂ ਵੀ ਅ, ਹੁੰਦੀ ਹੈਗੀ ਤੇ ਆਪਾਂ ਤੁਹਾਨੂੰ ਦਿਖਾਉਣੇ ਆ ਗਾਹਾਂ।
ਲੰਗਰ ਛਕਣਾ ਬਹੁਤ ਵੱਡਾ ਪੁੰਨ ਹੈ ਜੀ। ਬੇਨਤੀ ਕੀਤੀ ਜਾਂਦੀ ਹੈ, ਦੁੱਧ ਦਾ ਲੰਗਰ ਜ਼ਰੂਰ ਛਕ ਕੇ ਜਾਇਆ ਕਰੋ।
ਬਹੁਤ ਵੱਡੀ ਸੇਵਾ ਹੈ। ਮੋਤੀ ਮਹਿਰਾ ਜੀ ਵੱਲੋਂ ਦੁੱਧ ਦੀ ਸੇਵਾ
ਖੜ ਕੇ ਦੁੱਧ ਦਾ ਜ਼ਰੂਰੀ ਹੈ।
ਕੀਤੀ ਗਈ ਸੀਗੀ।
ਬਹੁਤ ਮਹਾਨ ਹੁੰਦਾ ਗੁਰੂ ਦਾ ਜੀ। ਇਹਦੇ ਨਾਲ ਦੇਹ ਦੇ ਰੋਗ ਵੀ ਟੁੱਟਦੇ ਆ, ਤੰਦਰੁਸਤੀ ਮਿਲਦੀ ਹੈ ਸਰੀਰ ਨੂੰ ਲੰਗਰ ਛਕਣ ਨਾਲ। ਇਹ ਜ਼ਰੂਰ ਛਕਣਾ ਚਾਹੀਦਾ ਹੈ। ਇਹ ਦਿਨ ਸ਼ਹੀਦੀ ਦਿਹਾੜੇ ਸਾਡੇ ਨਗਰ ਦੇ ਕਿਰਪਾ ਮਹਾਰਾਜ ਸੱਚੇ ਪਾਤਸ਼ਾਹ ਦੀ ਕਈ ਸਾਲਾਂ ਤੋਂ ਲੈ ਕੇ
ਇਹ ਬਹੁਤ ਵੱਡੀ ਸੇਵਾ ਹੈ ਜੋ ਬਹੁਤ ਦੂਰ ਤੱਕ ਗੱਡੀਆਂ, ਕਾਰਾਂ, ਜੀਪਾਂ, ਬੱਸਾਂ ਰੋਕ ਕੇ ਦੁੱਧ ਦੀ ਸੇਵਾ ਕੀਤੀ ਜਾ ਰਹੀ ਹੈ।
ਲੋਕਾਂ ਵੱਲੋਂ ਵੀ ਬਹੁਤ ਸ਼ਰਧਾ ਨਾਲ ਦੁੱਧ ਛਕਿਆ ਜਾ ਰਿਹਾ। ਛੋਟੇ ਛੋਟੇ ਬੱਚੇ ਦੁੱਧ ਛਕ ਰਹੇ ਨੇ। ਇਹ ਵੀਰ ਦੁੱਧ ਦੀ ਸੇਵਾ ਨਿਭਾ ਰਹੇ ਨੇ। ਠੀਕ ਹੈ। ਇਹ ਬਾਈ ਜੀ ਆਪਣੇ ਟ੍ਰੈਫਿਕ ਨੂੰ ਕੰਟਰੋਲ ਕਰਨ 'ਚ ਬਹੁਤ ਸਹਿਯੋਗ ਦੇ ਰਹੇ ਨੇ। ਇਹ ਆਪਣੇ ਕੈਸ਼ੀਅਰ ਜੀ ਹੈ। ਬਹੁਤ ਵੱਡੀ ਸੇਵਾ ਹੈ ਦੁੱਧ ਦੀ, ਜੋ ਪਿੰਡ ਗਹਿਰੀ ਬੁੱਟਰ ਦੇ ਨੌਜਵਾਨ ਬੜੀ ਸ਼ਰਧਾ ਨਾਲ ਨਿਭਾ ਰਹੇ ਆ। ਬਹੁਤ ਦੂਰ ਤੱਕ ਦੇਖਿਆ ਜਾ ਰਿਹਾ ਹੈ, ਤਕਰੀਬਨ ਦੂਰ ਤੱਕ ਗੱਡੀਆਂ ਰੋਕ ਕੇ ਦੁੱਧ ਦੀ ਸੇਵਾ ਕੀਤੀ ਜਾ ਰਹੀ ਹੈ। ਆਪਾਂ ਇੱਥੇ
ਵਾਹਿਗੁਰੂ ਕਿਰਪਾ ਕਰੇ, ਨਗਰ ਤੋਂ ਬਹੁਤ ਸਾਰੀ ਸੇਵਾ ਦੁੱਧ ਦੀ ਆ ਰਹੀ ਹੈ।
ਬਾਬਾ ਦੀਪ ਸਿੰਘ ਕਲੱਬ ਦੇ ਪ੍ਰਧਾਨ ਹੈ, ਉਹਨਾਂ ਨਾਲ ਵੀ ਗੱਲ ਕਰਾਂਗੇ।
ਦੁੱਧ ਦੀ ਸੇਵਾ ਸ਼ਹਿਰ ਤੇ ਲਵਾ ਲਿਆ ਕਰੋ ਪਿਆਰ ਨਾਲ ਜ਼ਰੂਰ। ਵਾਹਿਗੁਰੂ ਕਿਰਪਾ ਕਰੇ, ਸੱਚੇ ਪਾਤਸ਼ਾਹ ਕਮਾਈ 'ਚ ਬਰਕਤ ਪਾਵੇ, ਚੜ੍ਹਦੀ ਕਲਾ ਕਰੇ, ਤੰਦਰੁਸਤੀ ਬਖਸ਼ੇ ਸੱਚੇ ਪਾਤਸ਼ਾਹ, ਨੌਜਵਾਨਾਂ ਨੂੰ ਤੰਦਰੁਸਤੀ ਬਖਸ਼ੇ, ਇਹਨਾਂ ਦੀ ਕਮਾਈ 'ਚ ਬਰਕਤ ਪਾਵੇ।
ਗੱਡੀਆਂ ਨੂੰ ਰੋਕ ਕੇ
ਇਹਨਾਂ ਦੀ ਹਿੰਮਤ ਨਾਲ ਭਾਈ ਇਹ ਲੰਗਰ ਚੱਲਦਾ ਹੈ, ਹਿੰਮਤ ਕਰਦੇ ਆ।
ਦੁੱਧ ਦੀ ਸੇਵਾ ਲਗਾਤਾਰ ਤਿੰਨ ਦਿਨਾਂ ਦੀ ਹੁੰਦੀ ਹੈ, ਅੱਜ ਦੂਸਰਾ ਦਿਨ ਹੈ। ਬਹੁਤ ਵੱਡੀ ਸੇਵਾ ਹੈ ਜੋ ਕਿ ਆਪਾਂ ਕਲੱਬ ਦੇ ਪ੍ਰਧਾਨ ਨਾਲ ਗੱਲ ਕਰਦੇ ਹਾਂ, ਬਾਬਾ ਦੀਪ ਸਿੰਘ ਕਲੱਬ ਦੇ ਪ੍ਰਧਾਨ। ਤੇ ਅਹ, ਹਾਂਜੀ ਬਾਈ ਜੀ।
ਹਾਂਜੀ, ਵਾਹਿਗੁਰੂ ਖਾਲਸਾ ਜੀ, ਵਾਹਿਗੁਰੂ ਫਤਿਹ ਜੀ। ਆਪਣੇ ਆਏ ਸਾਲ ਨੇ ਕੀ ਹੈ ਵੀ ਸ਼ਹੀਦ ਸ਼ਹੀਦ ਨੂੰ ਜੋੜੇ ਦੇ ਨੇ ਕੀ ਹੈ ਲੰਗਰ ਦੀ ਸੇਵਾ ਚੱਲਦੀ ਹੁੰਦੀ ਹੈ। ਵੀ ਆਪਣੇ ਹੱਥ ਜੋੜ ਕੇ ਬੇਨਤੀ ਹੈ ਵੀ ਜੋ ਵੀ ਸੰਗਤ ਆਉਂਦੀ ਹੈ, ਦੁੱਧ ਦਾ ਲੰਗਰ ਨੇ ਕੀ ਹੈ ਆਏ ਆਏ ਸਾਲ ਨੇ ਕੀ ਹੈ ਲੱਗਦਾ ਹੀ ਨਹੀਂ ਕੀ ਹੈ, ਛਕ ਕੇ ਜਾਣ।
ਹਾਂਜੀ, ਅਹ, ਆਪਣੇ ਕੋਲੇ ਬਾਈ ਜੀ ਖੜੇ ਆ, ਇਹਨਾਂ ਨਾਲ ਵੀ ਗੱਲ ਕਰਦੇ ਆ। ਹਾਂਜੀ ਬਾਈ ਜੀ, ਜਿਹੜੀ ਇਹ ਦੁੱਧ ਦੀ ਸੇਵਾ ਚੱਲ ਰਹੀ ਹੈ, ਕਦੋਂ ਤੋਂ ਚੱਲ ਰਹੀ ਹੈ ਜੀ?
ਸਾਡੇ ਜੀ ਇਹ ਬਹੁਤ ਸਾਲਾਂ ਤੋਂ ਸੇਵਾ ਚੱਲ ਰਹੀ ਹੈ ਦੁੱਧ ਦੀ, ਸਾਰਾ ਨਗਰ ਰਲ ਕੇ ਸੇਵਾ ਕਰਦਾ ਹੈ ਸਾਰੇ ਸੇਵਾਦਾਰ ਸਾਡੇ ਪਿੰਡ ਦੇ ਹੀ ਆ, ਬਹੁਤ ਜ਼ਿਆਦਾ ਯੋਗਦਾਨ ਪਾਉਂਦੇ ਆ ਮੁੰਡੇ।
ਜੀ। ਜੀ। ਹਾਂਜੀ,
ਕਲੱਬ ਵਾਲੇ ਮੁੰਡਿਆਂ ਦਾ ਬਹੁਤ ਧੰਨਵਾਦ ਜਿਨ੍ਹਾਂ ਨੇ ਇਹ ਮੁਹਿੰਮ ਚਲਾਈ ਆ। ਵਾਹਿਗੁਰੂ
ਕਿੰਨਾ ਕਿੰਨੇ ਦਿਨ ਦੁੱਧ ਦੀ ਸੇਵਾ ਚੱਲਦੀ ਹੈ ਜੀ ਆਪਣੀ?
ਤਿੰਨ ਦਿਨ ਚੱਲਦੀ ਹੈ ਜੀ।
ਅੱਜ ਕਿੰਨਵਾਂ ਦਿਨ ਹੈ ਜੀ?
ਅੱਜ ਦੂਜਾ ਦਿਨ ਹੈ ਜੀ।
ਠੀਕ ਹੈ ਜੀ। ਤੁਸੀਂ ਕੁਝ ਕਹਿਣਾ ਚਾਹੋ?
ਨਹੀਂ, ਕੋਈ ਗੱਲ ਨਹੀਂ, ਸੇਵਾ ਬਹੁਤ ਵਧੀਆ ਜੀ, ਮਹਾਰਾਜ ਸਾਰਿਆਂ ਨੂੰ ਤੰਦਰੁਸਤੀ ਰੱਖੇ ਜੀ।
ਠੀਕ ਹੈ ਜੀ। ਦੂਰ ਤੱਕ ਦੇਖਿਆ ਜਾ ਰਿਹਾ ਵੀ ਦੁੱਧ ਪਿਲਾਇਆ ਜਾ ਰਿਹਾ ਹੈ।
ਇਹ ਬਾਈ ਜੀ ਮੈਨੂੰ ਐ ਲੱਗਦਾ ਅਹ, ਜੋ ਕਿ ਨੰਗੇ ਸਿਰ ਆ ਜਾਂਦੇ ਆ, ਉਹਨਾਂ ਨੂੰ ਦਸਤਾਰ ਸ- ਸਿਰ ਤੇ ਸਜਾ ਕੇ ਬਹੁਤ ਵੱਡੀ ਸੇਵਾ ਇਹਨਾਂ ਦੀ, ਤੇ ਪ੍ਰਮਾਤਮਾ ਚੜ੍ਹਦੀ ਕਲਾ ਰੱਖੇ ਬਾਈ ਨੂੰ। ਇੱਧਰ
ਸ਼ਹੀਦਾਂ ਨੂੰ, ਆਪਣੇ ਬਾਬਿਆਂ ਨੂੰ ਯਾਦ ਕਰਦੀਆਂ, ਦਿਨ ਮਨਾਉਂਦੀਆਂ, ਸਦਾ ਹੀ ਚੜ੍ਹਦੀ ਕਲਾ ਵਿੱਚ ਰਹਿੰਦੇ ਨੇ, ਸਦਾ ਹੀ ਚੜ੍ਹਦੀ ਕਲਾ ਵਿੱਚ ਰਹਿੰਦੇ ਨੇ।
ਸੇਵਾਦਾਰਾਂ ਵੱਲੋਂ ਦੁੱਧ ਦੀ ਸੇਵਾ ਦੇਖੋ, ਸਾਰੇ ਕੋਈ ਇਹ ਨਹੀਂ ਕੋਈ ਬੱਚਾ ਨਹੀਂ, ਸਾਰੇ ਪਿੰਡ ਦੇ ਬਹੁਤ ਸਹਿ ਸੂਝਵਾਨ ਵੀਰ ਹੈ।
ਤੇ ਨੌਜਵਾਨਾਂ ਨੂੰ ਤੰਦਰੁਸਤੀ ਬਖਸ਼ੇ ਮਹਾਰਾਜ ਸੱਚੇ ਪਾਤਸ਼ਾਹ, ਕਮਾਈ 'ਚ ਬਰਕਤ ਪਾਵੇ। ਇਸੇ ਤਰ੍ਹਾਂ ਹੀ ਸੇਵਾ ਕਰਨ ਦਾ ਬਲ ਬਖਸ਼ੇ ਨੂੰ, ਗੱਡੀ ਵਾਲਿਆਂ ਨੂੰ ਭਾਈ ਦੁੱਧ ਦੀ ਸੇਵਾ ਛਕਾਓ ਭਾਈ। ਨੌਜਵਾਨ ਬੇਨਤੀ ਹੈ, ਨੇੜੇ ਹੋਇਆ ਕਰੋ।
ਇਹ ਬਾਈ ਜੀ ਵੀ ਸੇਵਾ ਬਹੁਤ ਸ਼ਰਧਾ ਨਾਲ ਸੇਵਾ ਨਿਭਾ ਰਹੇ ਹੈ, ਬਹੁਤ ਇਹਨਾਂ ਦਾ ਧੰਨਵਾਦ ਹੈ।
ਥੋੜਾ ਜਿਹਾ ਘਾਟਾ ਇਧਰ ਮੈਨੂੰ ਲੱਗਦਾ ਉਧਰ ਹੋਰ
ਦੁੱਧ ਲੈ ਲਓ।
ਬਹੁਤ ਸਾਰਾ ਦੁੱਧ ਦੀ ਸੇਵਾ ਭਾਈ ਨਗਰ ਤੋਂ ਪਹੁੰਚਦੀ ਹੈ, ਦੁੱਧ ਪਹੁੰਚਦਾ।
ਪ੍ਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ ਰੱਖੇ, ਦਿਨ ਦੁੱਗਣੀ ਰਾਤ ਚੌਗੁਣੀ ਬਖਸ਼ੇ। rangla punjab ਤੋਂ ਚਰਨਜੀਤ ਮਿਸ਼ਾਣਾ ਦੀ ਰਿਪੋਰਟ।